ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਜੰਗ?
ਬੜੇ ਵਧੀਆ ਡਾਕਟਰ।
ਕਿਵੇਂ ਚੱਲਦਾ ਕੰਮ?
ਵਧੀਆ ਚੱਲੀ ਜਾਂਦਾ ਰੱਬ ਦੀ ਕਿਰਪਾ ਨਾਲ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਨਿਹਾਲ ਸਿੰਘ ਵਾਲਾ ਰਹਿ ਗਿਆ ਤੇ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ ਦਿਓ।
8727809154।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਆ?
ਇਹ ਤੀਜਾ ਹੀ ਮੰਨੇ ਅਗਲਾ।
ਠੀਕ ਆ। ਕਦੋਂ ਸੂਈ ਆ ਇਹ?
ਇਹ ਆਪਣਾ ਰਾਤ ਸ਼ਾਮ ਜੇ ਨੂੰ ਸੂਈ ਹੈਗੀ। ਆ ਜਾਣੀ ਆ ਰਾਤ ਲੰਘੀ ਸਾਰੀ, ਕੱਲ ਦੀ ਸ਼ਾਮ ਜੇ ਦੀ ਸੂਈ ਵੀ।
ਓਕੇ, ਬੱਚਾ ਕੀ ਦੇਤਾ ਇਹਨੇ?
ਇਹਨੇ ਬੱਛਾ ਦਿੱਤਾ।
ਬੱਚਾ ਦੇਤਾ। ਠੀਕ ਆ ਬਾਈ, ਆ ਬੈਠਾ ਬੱਚਾ, ਮਾੜਾ ਜਿਹਾ ਹਿਲਾ ਦੇ। ਹਾਂ, ਓਕੇ ਆ, ਓਕੇ ਆ ਬਸ। ਤੇ ਕਿੰਨਾ ਕੁ ਬੌਲਾ ਬੂਲਾ?
ਬੌਲਾ ਤਾਂ ਬੌਲਾ ਹਜੇ ਨਹੀਂ ਨਾ ਖਾਲੀ ਹੋਈ, 5 ਕਿਲੋ ਆਪਾਂ ਰਾਤ ਕੱਢਿਆ, 5 ਕਿਲੋ ਹੁਣ ਕੱਢਤਾ।
ਓਕੇ ਬਾਈ, ਠੀਕ ਆ।
ਹਾਂ, ਤੇ ਐ ਨਾ ਮੰਨੇ ਕੋਈ ਵੀ ਤਿੰਨ ਕੱਢਿਆ ਜਾਂਦਾ। 5 ਕਿਲੋ ਵਾਂਗੂ ਕੱਢਤਾ ਆਪਾਂ।
ਓਕੇ, ਥਣ ਥੁਣ ਬਾਹਲਾ ਚੰਗਾ ਹਨਾ।
ਹਾਂ,
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਚਵਾਈ ਚੁਈ ਕਿਵੇਂ ਆ?
ਬੜੀ ਚੰਗੀ ਚਵਾਈ ਹੈ ਡਾਕਟਰ।
ਠੀਕ ਆ ਬਾਈ, ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ। ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ ਆ, ਸੂਈ ਸਵਾਈ ਆ, ਬੱਚਾ ਚਲੋ ਕੋਈ ਨਹੀਂ, ਬੱਚਾ ਦੇਤਾ ਬਾਈ। ਫੇਸ ਫੂਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ ਬਾਈ।
ਇਹਦਾ ਸੂਆ ਜਿਹਾ ਮੰਨਿਆ ਡਾਕਟਰ, ਗੱਲ ਕਰ।
ਹਾਂ, ਕੱਦ ਫੁੱਲ ਆ ਕਿ ਨਹੀਂ?
ਹਾਂ, ਪੂਰਾ ਕੱਦ ਆ ਵੱਡੀ।
ਹਾਂ, ਛੋਟੀ ਨਾ ਮੰਨਿਓ, ਕੱਦ ਫੁੱਲ, ਫੁੱਲ ਬਰੀਡ, ਸੂਈ ਸਵਾਈ ਆ ਬਾਈ, ਕਿਆ ਬਾਤ ਆ।
ਪੂਰੀ ਵੱਡੀ ਆ।
ਕਿੰਨਾ ਕੁ ਦੁੱਧ ਦੇ ਦੂ ਜੰਗ ਐਸਟੀਮੇਟ ਜਾਂ?
ਦੁੱਧ ਡਾਕਟਰ ਇਹ 20 ਲੀਟਰ ਆਰਾਮ ਨਾਲ ਦਊਗੀ।
ਠੀਕ ਆ।
ਹਾਂ, ਜੇ ਸੇਵਾ ਕਰੂ ਅਗਲਾ ਪਤਾ ਨਹੀਂ 22 ਚੋ ਲੇ ਦੇ। ਹਨਾ?
ਫੇਸ ਫੂਸ ਬੜਾ ਪਿਆਰਾ ਹਨਾ।
ਹਾਂ, ਪੂਰੀ ਢਾਂਚੇ ਵਾਲੀ ਲੰਮੀ ਲੰਜੀ।
ਸਹੀ ਗੱਲ ਆ, ਕੋਈ ਛੋਟੀ ਨਾ ਮੰਨਿਓ, ਵੱਡੇ ਕੱਦ ਚ ਆ ਗਈ। ਪ੍ਰਿੰਟ ਬਰੀਡ ਓਕੇ ਆ, ਥਣ ਥੁਣ ਬੜਾ ਚੰਗਾ, ਲੇਵਾ ਲੂਵਾ ਕਮਾਲ ਦਾ। ਚਵਾਈ ਕਿਵੇਂ ਆ ਬਾਈ?
ਮੈਂ ਕਹਿੰਦਾ ਡਾਕਟਰ ਉਂਗਲਾਂ ਵਰਗੀਆਂ ਧਾਰਾਂ, ਪੋਲੀ ਧਾਰ।
ਠੀਕ ਆ।
ਹਾਂ
ਲੇਵਾ ਦੇਖੋ, ਫਿੱਟ ਫਿੱਟ ਪਿਆ ਕਰਮ ਵਾਲੀ ਦਾ, ਕਿਆ ਬਾਤ ਆ ਬਾਈ।
ਹਾਂ,
ਕੀ ਮੁੱਲ ਆ ਜੰਗ ਜਾਇਜ਼?
ਮੁੱਲ ਬਸ ਆਪਣੇ ਕਿਹੜੇ ਹੁੰਦੇ ਯਾਰ ਡਾਕਟਰ, 65 ਨਹੀਂਗਾ ਕੋਈ ਹੋਰ ਨਹੀਂਗਾ, ਆਪਾਂ ਦੇ ਦਾਂਗੇ ਇਹ 62,000 ਦੀ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ।
ਹਾਂ, ਵੇਖ ਲੈ ਤੂੰ ਹੁਣ ਕਿੰਨਾ ਹਨਾ, 20 ਲੀਟਰ ਵਾਲੀ ਆ ਇਹ, ਗਾਰੰਟੀ ਆ।
62,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਬਾਕੀ ਕੋਈ ਚੱਕਰ ਨਹੀਂ, ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ ਬਾਈ। ਅੱਗੇ ਆ ਗਈ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਹਾਂਜੀ ਹਾਂ, ਇਹ ਦੂਜਾ ਸੂੰਦੀ ਆ ਪਿਓਰ।
ਕਿੰਨੇ ਕੁ ਦਿਨ ਲਊ ਇਹ?
ਦਿਨ ਬਸ ਲੈ ਜੂ ਪੰਜ ਚਾਰ ਹੀ ਲਊ।
5-4 ਹੀ ਲਊਗੀ। ਠੀਕ ਆ।
ਹਾਂ,
ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ?
ਇਹ ਦਊਗੀ 16-17 ਲੀਟਰ।
ਅਡਰ ਬੜਾ ਕਮਾਲ ਆ ਹਨਾ, ਫਿੱਟ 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 ਲੇਵਾ ਬਾਈ, ਕਿਆ ਬਾਤ ਆ।
ਹੁਣ ਤੂੰ ਆਪ ਦੇਖ ਲੈ, 16-17 ਲੀਟਰ ਦਊਗੀ ਇਹ।
ਥਣ ਥੁਣ ਬੜਾ ਚੰਗਾ ਲੱਗਿਆ ਹਨਾ।
ਹਾਂ
ਕੱਲੀ ਕੱਚੀ ਆ, ਅੰਦਾਜ਼ਾ ਜਿਹੜਾ ਉਸ ਹਿਸਾਬ ਨਾਲ ਲਾਇਓ ਬਾਈ। ਵੈੜ ਚੰਗੀ ਆ, ਵੱਡੇ ਕੱਦ 'ਚ ਥਣ ਥੁਣ ਬਹੁਤ ਚੰਗਾ। ਫੇਸ ਦਿਖਾਵਾਂਗੇ, ਫੇਸ ਵੀ ਬੜਾ ਪਿਆਰਾ ਕਰਮਾਂ ਦਾ। ਲੈ ਫੇਸ ਦੇਖ ਕਿ ਨਹੀਂ?
ਹਾਂ, ਪੂਰਾ ਫੇਸ ਆ ਦੇਖ।
ਕਰ ਲੈਂਦੇ ਕੋ ਫੇਸ ਫੂਸ ਦੇਖਣਾ ਬੜਾ ਪਿਆਰਾ ਕਰਮ, ਕਿਆ ਬਾਤ ਆ।
ਹਾਂ, ਗੋਲ ਆ, ਦਿਖਾ ਡਾਕਟਰ ਚੰਗੀ ਤਰ੍ਹਾਂ ਐ ਆ ਪਈ।
ਲੇਵਾ ਲੂਵਾ ਇੱਕ ਨੰਬਰ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤੂਰਾ ਐਨ ਓਕੇ ਆ ਬਈ, ਕਿਆ ਬਾਤ।
ਮੈਂ ਕਹਿੰਦਾ ਭਲਵਾਨੀ ਤੋਰ ਆ।
ਇਹਦਾ ਮੁੱਲ ਫਿਰ ਜਾਇਜ਼ ਜਾਂ ਕੱਚੀ ਕੱਚੀ ਦਾ?
ਇਹਦਾ ਮੁੱਲ ਵੀ ਜਮਾਂ ਜਾਇਜ਼ ਡਾਕਟਰ, 50 ਦੀ ਦੇ ਦਿਆਂਗੇ।
50 ਦੀ ਮਾਣ ਤਾਨ ਹੋ ਜੂ?
ਬਸ ਮਾੜਾ ਮੋਟਾ ਹੋ ਜਾਊਗਾ, ਹਾਂ।
ਠੀਕ ਆ ਬਾਈ, 50,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾਣ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਤੇ ਲੇਵਾ ਦੇਖੋ ਪੂਰਾ ਪੰਡ ਵਾਲਾ ਕਿ ਨਹੀਂ?
ਹਾਂ, ਪੰਡ ਵਾਲਾ ਬਣਾਈ ਬੈਠੀ ਆ ਤੇ ਦੇਖੀ ਤੂੰ ਲੇਵਾ ਬਣਦਾ ਦੇਖੀ ਤੂੰ।
ਥਣ ਵੀ ਬਾਹਲਾ ਚੰਗਾ ਯਾਰ।
ਚੰਗਾ, ਹਾਂ।
ਠੰਡੀ ਠੁੰਡੀ ਫੁੱਲ ਤੇ ਮੁੱਲ ਜਮਾਂ ਜਾਇਜ਼ ਆ, ਮੁੱਲ ਨਹੀਂ ਮਿਲਣਾ, ਜਮਾਂ ਖਿੱਚ ਕੇ ਮੁੱਲ ਆ ਬਈ। ਵਹਿੜਾਂ ਦੋਨੇ ਹੀ ਚੰਗੀਆਂ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।